ਟਿੱਪਰ ਯੂਨੀਅਨ ਜਿੰਦਾਬਾਦ, ਡਰਾਈਵਰ ਏਕਤਾ ਜਿੰਦਾਬਾਦ, ਡਰਾਈਵਰ ਏਕਤਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਕੇਊ ਫਾਰਮ ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ। ਟਿੱਪਰ ਯੂਨੀਅਨ ਜਿੰਦਾਬਾਦ, ਟਿੱਪਰ ਯੂਨੀਅਨ ਜਿੰਦਾਬਾਦ, ਡਰਾਈਵਰ ਏਕਤਾ ਜਿੰਦਾਬਾਦ। ਕੇਊ ਫਾਰਮ ਬੰਦ ਕਰੋ, ਕੇਊ ਫਾਰਮ ਬੰਦ ਕਰੋ, ਕੇਊ ਫਾਰਮ ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਰਾਣਾ ਹਰਜੀਤ ਸਿੰਘ ਜੀ। ਮਾਮਲਾ ਆਪਣਾ ਵੀਰ ਜੀ ਇਹ ਜੇ ਵੀ ਕੇਊ ਫਾਰਮ ਦਾ ਰੱਟਾ ਕ੍ਰੈਸ਼ਰਾਂ ਦੇ ਉੱਤੇ, ਉਹ ਜੋ ਕੇਊ ਫਾਰਮ ਹੈਗਾ ਵੀ ਸਿਰਫ ਇੱਕ ਕ੍ਰੈਸ਼ ਦੇ ਤਿੰਨ ਜਾਂ ਚਾਰ ਨਿਕਲਦੇ ਆ, ਚਾਰ ਗੱਡੀਆਂ ਤਾਂ ਭਰ ਗਈਆਂ ਬਿੱਲਾਂ ਦੇ ਉੱਤੇ, ਜਿਹੜੀਆਂ ਮਗਰ ਦਸ ਗੱਡੀਆਂ ਹੁੰਦੀਆਂ ਫਿਰ ਉਹ ਮਜਬੂਰ ਮਜਬੂਰੀ 'ਚ ਬਿਨਾਂ ਬਿੱਲਾਂ ਤੋਂ ਭਰਨੀਆਂ ਪੈਂਦੀਆਂ ਆ। ਜਦੋਂ ਬਿਨਾਂ ਬਿੱਲਾਂ ਤੋਂ ਭਰ ਕੇ ਚੋਰੀ ਚੋਰੀ ਲਾ ਲਓ ਤੁਸੀਂ, ਕਿੱਦਾਂ ਵੀ ਲਾ ਲਓ, ਵੀ ਗੱਡੀਆਂ ਬਾਹਰ ਨਿਕਲਦੀਆਂ ਆ ਪ੍ਰਸ਼ਾਸਨ ਤੋਂ ਚੋਰੀ ਲਾ ਲਓ, ਕਿੱਦਾਂ ਲਾ ਲਓ, ਜਦੋਂ ਬਾਹਰ ਗੱਡੀ ਫੜੇ ਜਾਂਦੀ ਤਿੰਨ ਤਿੰਨ ਚਾਰ ਚਾਰ ਢਾਈ ਢਾਈ ਤਿੰਨ ਤਿੰਨ ਚਾਰ ਚਾਰ ਲੱਖ ਰੁਪਈਆ ਜੁਰਮਾਨਾ ਗੱਡੀਆਂ ਨੂੰ ਪੈਂਦਾ ਆ, ਕਿਉਂਕਿ ਉਹ ਜੁਰਮਾਨਾ ਦਿੱਤਾ ਨਹੀਂ ਜਾਂਦਾ, ਗੱਡੀਆਂ ਖਲੋਤੀਆਂ ਸੜਨ ਸੜਨ ਦੇ ਕਿਨਾਰੇ ਚੱਲ ਜਾਂਦੀਆਂ ਆ। ਤੇ ਅਸੀਂ ਸਾਡੀ ਮੰਗ ਇਹ ਆ ਵੀ ਜਿਹੜੇ ਕ੍ਰੈਸ਼ਰਾਂ ਵਾਲੇ ਆ ਇਹ ਜੀ ਐਸ ਟੀ ਬਿੱਲ ਦੇਣ, ਜਿੱਦਾਂ ਪਹਿਲੋਂ ਹੁੰਦਾ ਸੀ ਉੱਦਾਂ ਸਾਡੀਆਂ ਗੱਡੀਆਂ ਚੱਲਣ। ਕਿਉਂ ਜਦ ਜਦ ਦੀ ਇਹ ਸਰਕਾਰ ਆਈ ਆ ਸਿਰਫ ਐਸੇ ਸਰਕਾਰ 'ਚ ਹੀ ਇਹ ਕੰਮ ਹੋਇਆ ਆ, ਨਹੀਂ ਤਾਂ ਪਹਿਲਾਂ ਉੱਥੋਂ ਆਪਾਂ ਨੂੰ ਬਿੱਲ ਮਿਲਦੇ ਹੁੰਦੇ ਕ੍ਰੈਸ਼ਰ ਤੋਂ, ਜੀ ਐਸ ਟੀ ਬਿੱਲ ਮਿਲਦੇ ਹੁੰਦੇ ਸੀ, ਉਹਨਾਂ ਬਿੱਲਾਂ 'ਤੇ ਆਪਾਂ ਦੂਜੇ ਦਿਨ ਗੱਡੀ ਖਾਲੀ ਕਰ ਲਈਏ, ਤੀਜੇ ਦਿਨ ਗੱਡੀ ਖਾਲੀ ਕਰ ਲਈਏ, ਸਾਡੀ ਗੱਡੀ ਖਾਲੀ ਹੁੰਦੀ। ਹੁਣ ਇਹ ਆ ਜੇ ਆਪਾਂ ਕੇਊ ਫਾਰਮ ਲੈ ਵੀ ਲੈਂਦੇ, ਲੈ ਕੇ ਲਾਉਂਦੇ ਆ ਉੱਥੋਂ, ਉਹਦੇ ਟਾਈਮ ਇੰਨਾ ਕੁ ਪਾਇਆ ਹੁੰਦਾ ਵੀ ਅਸੀਂ ਟਾਈਮ ਨਾਲ ਪਹੁੰਚਦੇ ਨਹੀਂ ਗੇ। ਜੇ ਰਾਹ 'ਚ ਫੜ ਲੈਂਦੇ ਆ, ਅੱਧਾ ਘੰਟਾ ਵੀ ਕੇਊ ਫਾਰਮ ਦੇ ਟਾਈਮ ਲੇਟ ਹੋਇਆ ਹੁੰਦਾ, ਫਿਰ ਦੋ ਦੋ ਢਾਈ ਢਾਈ ਲੱਖ ਰੁਪਈਆ ਜੁਰਮਾਨਾ ਵੀ ਤੁਹਾਡਾ ਕੇਊ ਫਾਰਮ ਹੁੰਦਿਆਂ ਕੋਲ ਫਿਰ ਵੀ ਬਾਵਜੂਦ ਕੇਊ ਫਾਰਮ ਦਿੰਦਿਆਂ ਬਾਵਜੂਦ ਵੀ ਫਿਰ ਵੀ ਜੁਰਮਾਨਾ ਕਰ ਦਿੰਦੇ।
ਕੀ ਮੰਗ ਕੀ ਮੰਗ ਕੀ ਕਰਦੇ?
ਮੰਗ ਸਾਡੀ ਇਹੋ ਹੀ ਆ ਸਰਕਾਰ ਤੋਂ ਵੀ ਇਹ ਕੇਊ ਫਾਰਮ ਬੰਦ ਕੀਤੇ ਜਾਣ, ਜਿਸ ਤਰ੍ਹਾਂ ਪਹਿਲੋਂ ਗੱਡੀਆਂ ਆਉਂਦੀਆਂ ਜੀ ਐਸ ਟੀ ਬਿੱਲ ਦੇ ਉੱਦਾਂ ਗੱਡੀਆਂ ਆਉਣ, ਇਹ ਮੰਗ ਆ ਸਾਡੀ।
ਹਾਂਜੀ ਵੀਰ ਜੀ, ਕੀ ਨਾਂ ਜੇ?
ਵੀਰ ਜੀ, ਮੇਰਾ ਨਾਮ ਸਤਨਾਮ ਸਿੰਘ ਆ, ਪਿੰਡ ਟਾਹਲੀ ਸਾਹਿਬ ਆ। ਅਸੀਂ ਤਲਵੰਡੀ ਮੋੜ ਤੇ ਨਾਕਾ ਲਾ ਕੇ ਖਲੋਤੇ ਆ।
ਇਹ ਨਾਕਾ ਕਿਉਂ ਲਾਇਆ ਗਿਆ ਜੀ?
ਇਹ ਭਾਈ ਟਿੱਪਰ ਜਿੰਨਾ ਲੋਕਲ ਟਿੱਪਰ ਯੂਨੀਅਨ, ਜਿੰਨੇ ਸਾਡੇ ਟਿੱਪਰ ਲੋਕਲ ਚੱਲਦੇ ਆ, ਤੇ ਉਹਨਾਂ ਵੱਲ ਇੱਥੇ ਨਾਕਾ ਲੱਗਾ ਆ। ਬਾਕੀ ਜਿੱਦਾਂ ਗੁਰਦਾਸਪੁਰ ਲੱਗਾ ਆ, ਪੰਡਿਆੜ ਲੱਗਾ ਆ ਤੇ ਜਾਫੂ ਵਾਲੇ ਗੁਰਦੁਆਰੇ ਲੱਗਾ ਵਾ, ਥਾਂ ਥਾਂ ਲੱਗਾ। ਇਹ ਇਹ ਹੈਗਾ ਸਰਕਾਰ ਨੂੰ ਮੰਗ ਹੈ ਸਾਡੀ ਵੀ ਸਾਡੀਆਂ ਗੱਡੀਆਂ ਜਿੰਨੀਆਂ ਭਰ ਕੇ ਆਉਂਦੀਆਂ ਕ੍ਰੈਸ਼ਰ ਦੀਆਂ, ਇਹ ਜੀ ਐਸ ਟੀ ਫਾਰਮ ਤੇ ਆਉਣ, ਜੀ ਐਸ ਟੀ ਬਿੱਲ ਤੇ, ਜਾਂ ਕਿਊ ਫਾਰਮ ਬੰਦ ਕੀਤਾ ਜਾਵੇ। ਕਿਉਂ ਕਿਊ ਫਾਰਮ ਕ੍ਰੈਸ਼ਰ ਘੱਟ ਹੁੰਦੇ ਆ, ਉਹਦੇ ਨਾ ਮਿਲਣ ਕਾਰਨ ਗੱਡੀਆਂ ਬਗੈਰ ਬਿੱਲਾਂ ਤੋਂ ਆਉਂਦੀਆਂ ਵਾ। ਜਿਹੜੀਆਂ ਬਗੈਰ ਬਿੱਲਾਂ ਤੋਂ ਗੱਡੀਆਂ ਆਉਂਦੀਆਂ, ਉਹਨਾਂ ਨੂੰ ਢਾਈ ਢਾਈ ਲੱਖ ਰੁਪਏ ਜੁਰਮਾਨਾ ਹੁੰਦਾ ਵਾ। ਇੰਨੇ ਜੁਰਮਾਨੇ ਵੱਡੇ ਹੋਣ ਕਾਰਨ ਗੱਡੀਆਂ ਨਹੀਂ ਚੱਲਣੀਆਂ, ਗੱਡੀਆਂ ਘਰਾਂ ਖਿਲਾਰਦੀਆਂ ਵਾ। ਸਾਡੀ ਸਰਕਾਰ ਕੋਲ ਇਹੋ ਮੰਗ ਆ ਕਿ ਸਾਡੀਆਂ ਗੱਡੀਆਂ ਜਿਹੜੀਆਂ ਜੀ ਐਸ ਟੀ ਬਿੱਲ ਤੇ ਆਉਣ, ਜਿਹੜਾ ਕਿਊ ਫਾਰਮ ਆ ਉਹ ਕ੍ਰੈਸ਼ਰ ਵਾਲਾਂ ਦੀ ਦੇਣ ਹੈ, ਕ੍ਰੈਸ਼ਰ ਨੂੰ ਦਿੱਤਾ ਜਾਵੇ।
ਤੇ ਜਿਹੜਾ ਰੋਕ ਕੇ ਟਰੱਕ ਡਰਾਈਵਰਾਂ ਨੂੰ ਹਾਰ ਪਾਏ ਜਾ ਰਹੇ ਨੇ, ਇਹ ਕੀ ਮਾਮਲਾ ਹੈ?
ਇਹ ਭਾਜੀ ਤਿੰਨ ਦਿਨ ਪਹਿਲਾਂ ਦੱਸਿਆ ਗਿਆ, ਇਕੱਤੀ ਤਰੀਕ ਦੀ ਸਾਡਾ ਸਟ੍ਰਾਈਕ ਚੱਲਣ ਡਈ ਆ। ਅਸੀਂ ਕਿਸੇ ਗੱਡੀ ਨੂੰ ਤੰਗ ਨਹੀਂ ਕਰਦੇ, ਸਿਰਫ ਟਿੱਪਰ ਆਉਂਦੇ ਭਾਰੇ ਕ੍ਰੈਸ਼ਰ ਵਾਲੇ ਉਹਨੂੰ ਡੱਕਦੇ ਅਸੀਂ, ਹੋਰ ਕਿਸੇ ਗੱਡੀ ਨੂੰ ਡੱਕਦੇ ਨਹੀਂ ਅਸੀਂ।
ਇਸ ਸੰਬੰਧੀ ਕੋਈ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਜੀ?
ਪ੍ਰਸ਼ਾਸਨ ਧਿਆਨ 'ਚ ਕੋਈ ਲਿਆਂਦਾ ਨਹੀਂ। ਉੱਦਾਂ ਸਾਡੀ ਯੂਨੀਅਨ ਬਣੀ ਆ ਕਿੱਥੇ ਗੁਰਦਾਸਪੁਰ ਪਨਿਆੜ, ਉਹਨਾਂ ਨੇ ਮੰਗ ਪੱਤਰ ਦੇਣਾ, ਸਵੇਰੇ ਦਿੰਦੇ ਆ, ਕੱਲ੍ਹ ਦਿੰਦੇ, ਪਰਸੋਂ ਦਿੰਦੇ, ਉਹ ਦੇਣੇ ਇੱਕ ਦੋ ਦਿਨ 'ਚ।
ਜੀ। ਜੇ ਤੁਹਾਡੀ ਨਹੀਂ ਸੁਣਵਾਈ ਹੁੰਦੀ ਤੇ ਗਾਂਹ ਆਉਣ ਵਾਲੇ ਸਮੇਂ 'ਚ ਕੀ ਕਰੋਗੇ?
ਸਾਡੀ ਸਟ੍ਰਾਈਕ ਇਦਾਂ ਚੱਲੂਗਾ ਜੀ ਟਿੱਪਰ ਯੂਨੀਅਨ ਦਾ।
ਸਵਾਗਤ ਕੀਤਾ ਸੀ ਆਉਂਦਾ ਬਿਹਾਰ ਪਾ ਕੇ, ਠੀਕ ਹੈ ਜੀ। ਨੰਬਰ ਦੋ, ਇਹਨੂੰ ਅਸੀਂ ਕਿਹਾ ਵੀ ਵੀਰ ਤੂੰ ਦੱਸ ਦੇ ਗਾੜੀ ਨੂੰ ਥੋੜਾ ਝਗਣ ਡਿਆ ਵਾ ਵੀਰੇ, ਠੰਡਾ ਕੀਤਾ ਇਹਨੂੰ।
ਇਹ ਵੀਰ ਨੂੰ ਮਾੜਾ ਸ਼ਾਂਤ ਕੀਤਾ, ਸਾਡਾ ਭਰਾ ਹੈ, ਕੋਈ ਦੁਸ਼ਮਣ ਨਹੀਂ ਗਾ, ਸਾਡਾ ਭਰਾ ਆ ਸਾਡਾ ਇਹ।
ਹਾਂਜੀ, ਠੀਕ ਹੈ ਜੀ। ਜਿਹੜਾ ਸਟੈਕ ਵਾਲੀ
ਸਟ੍ਰਾਈਕ ਚੱਲਦੀ ਪਈ, ਉਹਦਾ ਕੀ ਕਾਰਨ ਹੈ?
ਭਾਜੀ, ਇਹ ਕੇਊ ਫਾਰਮ ਲੱਗ ਰਿਹਾ ਨਾਲ ਉਹ ਕੱਚੇ ਮਾਲ ਦਾ ਜੀ। ਸਾਨੂੰ ਚਾਹੇ ਜੀਐਸਟੀ ਬਿੱਲ ਚਾਹੀਦਾ ਵਾ, ਉੱਤੇ ਗੱਡੀਆਂ ਆਉਣੀਆਂ ਚਾਹੀਦੀਆਂ ਸਾਡੀਆਂ।
ਵੀਰ ਜੀ ਚੱਕਰ ਇਹ ਆ।
ਸਰਕਾਰ ਕੋਲ ਮੰਗ ਸਾਡੀ, ਉਹਦੇ ਕਾਰਨ ਸਟ੍ਰਾਈਕ ਕੀਤਾ ਹੋਇਆ ਅਸੀਂ। ਆਪਣੀ ਮੰਗਾਂ ਸਰਕਾਰੀ ਰੱਖੀਆਂ ਵਾ, ਸਟ੍ਰਾਈਕ ਚੱਲਣ ਡਿਆ ਵਾ। ਬਾਕੀ ਭਾਈ ਨੂੰ ਪੁੱਛੋ ਵੀ ਇਹ ਕਿੱਦਾਂ ਭਾਰੇ, ਕਿਹੜੇ ਹਿਸਾਬ ਨਾਲ।